ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ 5 ਮੀਟਰ ਕੱਪੜਾ ਲਿਆ ਹੋਇਆ ਤੇ ਇਹਦੇ 5 ਮੀਟਰ ਕੱਪੜੇ ਵਿੱਚੋਂ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਅੱਜ ਦੀ ਇਸ ਵੀਡੀਓ ਵਿੱਚ ਕਮੀਜ਼ ਦੀ ਕਟਿੰਗ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਵੀ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਣਾ 5 ਮੀਟਰ ਕੱਪੜਾ ਹੈ ਤੇ ਇਹਦੇ ਵਿੱਚੋਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਕਮੀਜ਼ ਦੀ ਕਟਿੰਗ ਬਾਰੇ ਦੱਸਾਂਗੀ। ਜਿਹੜੀਆਂ ਭੈਣਾਂ ਨੇ ਕਦੇ ਵੀ ਆਪਣਾ ਕੱਪੜਾ ਖੁਦ ਨਹੀਂ ਸੀਤਾ ਤੇ ਉਹ ਵੀ ਇਹ ਵੀਡੀਓ ਦੇਖ ਕੇ ਆਪਣੀ ਸੂਟ ਦੀ ਕਟਿੰਗ ਖੁਦ ਕਰਨਗੇ ਤੇ ਸਟਿਚ ਵੀ ਕਰ ਲੈਣਗੇ। ਮੈਂ ਤੁਹਾਨੂੰ ਸਟੈਪ ਬਾਏ ਸਟੈਪ ਕਮੀਜ਼ ਦੀ ਕਟਿੰਗ, ਬਾਹਾਂ ਦੀ ਕਟਿੰਗ ਤੇ ਸਲਵਾਰ ਦੀ ਕਟਿੰਗ ਤੇ ਫਿਰ ਸਟਿਚ ਕਰਨਾ ਵੀ ਨਾਲ ਹੀ ਵੀਡੀਓ ਪਾਵਾਂਗੀ। ਸਟੈਪ ਬਾਏ ਸਟੈਪ ਮੈਂ ਵੀਡੀਓ ਪਾਵਾਂਗੀ। ਆ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਹ ਕੱਪੜਾ ਇਸ ਤਰ੍ਹਾਂ ਲਵਾਂਗੇ। ਆਪਾਂ ਲੰਬਾਈ ਕੀ ਕੱਢਣੀ ਹੈ। ਸਭ ਤੋਂ ਪਹਿਲਾਂ ਆਪਣੀ ਲੰਬਾਈ ਹੈ 46, 46 ਇੰਚ ਆਪਣੀ ਲੰਬਾਈ ਹੈ। 46 ਇੰਚ ਆਪਣੀ ਲੰਬਾਈ ਤਿਆਰ ਹੈ ਤੇ ਆਪਾਂ ਕਟਿੰਗ ਕਰਨੀ ਹੈ 3 ਇੰਚ ਵੱਧ। 46 ਇੰਚ ਆਪਣੀ ਲੰਬਾਈ ਹੈ ਤੇ ਆਪਾਂ 49 ਇੰਚ ਤੇ ਕਟਿੰਗ ਕਰਨੀ ਆ। ਦੇਖੋ ਜੀ, ਇਸ ਤਰ੍ਹਾਂ ਕੱਪੜੇ ਨੂੰ ਲਵਾਂਗੇ ਆਪਾਂ। ਕੱਪੜੇ ਤੇ ਇਸ ਤਰ੍ਹਾਂ ਇੰਚ ਟੇਪ ਰੱਖ ਕੇ ਇਸ ਤਰ੍ਹਾਂ ਆਪਾਂ ਹੁਣ 46 ਇੰਚ ਤੱਕ ਇੰਚੀ ਟੇਪ ਨਾਲ ਇਸ ਤਰ੍ਹਾਂ ਕੱਪੜਾ ਲਵਾਂਗੇ। 46 ਇੰਚ ਆਪਣੀ ਕਮੀਜ਼ ਦੀ ਲੰਬਾਈ ਹੈ ਤੇ 49 ਇੰਚ ਤੇ ਆਪਾਂ ਕਮੀਜ਼ ਦੀ ਜਿਹੜੀ ਕਟਿੰਗ ਕਰਾਂਗੇ। ਆ ਦੇਖੋ ਜੀ, 46 ਇੰਚ ਤੋਂ ਅੱਗੇ ਆਪਾਂ 3 ਇੰਚ ਵੱਧ ਕੱਪੜਾ ਲਵਾਂਗੇ। 3 ਇੰਚ ਆਪਾਂ ਐਕਸਟਰਾ ਰੱਖਣਾ, ਜਿਹੜਾ ਕਿ ਆਪਾਂ ਬਾਅਦ ਵਿੱਚ ਫੋਲਡ ਕਰਨਾ। ਤੇ ਇੱਥੇ ਆਪਾਂ ਹੁਣ 49 ਇੰਚ ਤੇ ਨਿਸ਼ਾਨ ਲਗਾਵਾਂਗੇ। 46 ਇੰਚ ਆਪਣੀ ਲੰਬਾਈ ਹੈ, 3 ਇੰਚ ਆਪਾਂ ਵੱਧ ਰੱਖ ਕੇ ਕੱਪੜਾ ਤੇ 49 ਇੰਚ ਤੇ ਇਹ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇਸ ਨਿਸ਼ਾਨ ਤੋਂ ਕੱਪੜਾ ਫੋਲਡ ਕਰਾਂਗੇ। ਆ ਦੇਖੋ ਜੀ, ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ 49 ਇੰਚ ਆਪਣਾ ਇਹ ਜਿਹੜਾ ਨਿਸ਼ਾਨ ਹੈ, ਇਸ ਤੋਂ ਕੱਪੜਾ ਫੋਲਡ ਕਰਕੇ ਆਪਾਂ ਇਹ ਆਪਣਾ ਦੋਹਰਾ ਕੱਪੜਾ ਹੋ ਜਾਊਗਾ ਤੇ ਇੱਥੇ ਵੀ ਆਪਾਂ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਕੇ। ਇਹ 49 ਇੰਚ ਆਪਣਾ ਦੋਹਰਾ ਕੱਪੜਾ ਹੋ ਜਾਊਗਾ ਤੇ ਇਹਦੇ ਵਿੱਚੋਂ ਆਪਾਂ ਹੁਣ ਕਮੀਜ਼ ਕੱਢਾਂਗੇ। ਇੱਥੇ ਆਪਾਂ ਹੁਣ 49 ਇੰਚ ਤੇ ਕਟਿੰਗ ਕਰਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਦੀ ਕਟਿੰਗ ਕਰਾਂਗੇ। 49 ਇੰਚ ਤੇ ਆਪਾਂ ਹੁਣ ਕਟਿੰਗ ਕਰਾਂਗੇ। ਆਹ ਦੇਖੋ ਜੀ, ਕਟਿੰਗ ਕਰਕੇ ਉਸ ਤੋਂ ਅੱਗੇ ਆਪਾਂ ਹੁਣ ਘੇਰੇ ਦਾ ਨਾਪ ਲਵਾਂਗੇ। ਆਪਣਾ ਘੇਰਾ 20 ਇੰਚ ਤਿਆਰ, 20 ਇੰਚ ਆਪਣਾ ਘੇਰਾ ਤਿਆਰ ਹੈ ਤੇ ਆਪਾਂ 23 ਇੰਚ ਘੇਰਾ ਲਿਆ ਹੋਇਆ। 20 ਇੰਚ ਆਪਣਾ ਘੇਰਾ ਜਿਹੜਾ ਕਮੀਜ਼ ਦਾ ਤਿਆਰ ਹੈ ਤੇ 23 ਇੰਚ ਆਪਾਂ ਘੇਰੇ ਦੀ ਕਟਿੰਗ ਕਰਨੀ ਹੈ। 3 ਇੰਚ ਆਪਾਂ ਘੇਰੇ ਤੇ ਵੀ ਕੱਪੜਾ ਵੱਧ ਲਿਆ ਹੋਇਆ। 20 ਇੰਚ ਆ ਦੇਖੋ ਜੀ ਆਪਣਾ ਘੇਰਾ ਹੈ ਤੇ 3 ਇੰਚ ਆਪਾਂ ਐਕਸਟਰਾ ਕੱਪੜਾ ਰੱਖਣਾ ਹੈ। 3 ਇੰਚ ਵੱਧ ਕਟਿੰਗ ਕਰਨੀ ਆਪਾਂ, ਕਿਉਂਕਿ ਕੱਪੜਾ ਬਾਅਦ ਵਿੱਚ ਆਪਾਂ ਵਿੱਚ ਫੋਲਡ ਕਰਨਾ ਚਾਕ ਤੇ। ਆ ਦੇਖੋ ਜੀ, ਹੁਣ ਆਪਾਂ 23 ਇੰਚ ਘੇਰੇ ਦਾ ਨਾਪ ਲੈ ਕੇ ਇਸ ਦੀ ਕਟਿੰਗ ਕਰਾਂਗੇ ਤੇ ਉਹ ਵਾਧੂ ਕੱਪੜਾ ਆਪਾਂ ਸਾਈਡ ਤੇ ਕਰਕੇ ਇਸ ਤਰ੍ਹਾਂ ਆਪਾਂ kmeej di cuting ਕਰ ਚੁੱਕੇ ਹਾਂ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਸ ਤਰ੍ਹਾਂ ਆਪਾਂ kmeej di cuting ਕਰਨੀ ਹੈ। ਉੱਪਰ ਵਾਲਾ ਕੱਪੜਾ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਉੱਪਰ ਵਾਲੇ ਕੱਪੜੇ ਨੂੰ ਇਸ ਤਰ੍ਹਾਂ ਆਪਾਂ ਕਟਿੰਗ ਕਰਨ ਤੋਂ ਬਾਅਦ ਇਹਨਾਂ ਆਪਾਂ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇਹ ਆਪਣਾ ਚੌੜਾ ਕੱਪੜਾ ਹੋ ਜਾਊਗਾ ਇਸ ਤਰ੍ਹਾਂ। ਆ ਦੇਖੋ ਜੀ, ਪਹਿਲਾਂ ਆਪਣਾ ਦੋਹਰਾ ਕੱਪੜਾ ਹੋ ਗਿਆ ਸੀ ਫੋਲਡ ਕਰਨ ਨਾਲ, ਹੁਣ ਆਪਣਾ ਇਸ ਤਰ੍ਹਾਂ ਫੋਲਡ ਕਰਨ ਨਾਲ ਚੌੜਾ ਕੱਪੜਾ ਹੋ ਜਾਊਗਾ। ਤੇ ਇਸ ਨੂੰ ਆਪਣਾ ਹੁਣ ਆਪਾਂ ਤੀਰੇ ਦੀ ਕਾਟ ਤੇ ਨੀਚੇ ਆਪਾਂ ਮੋਢੇ ਦੀ ਕਾਟ ਕਿਸ ਤਰ੍ਹਾਂ ਪਾਈਏ। ਆ ਦੇਖੋ ਜੀ, ਆਪਣਾ ਤੀਰਾ 12.5 ਇੰਚ ਤੀਰਾ ਤੇ ਮੈਂ ਇਹ 14 ਇੰਚ ਤੀਰਾ ਰੱਖਿਆ ਹੋਇਆ। 12.5 ਇੰਚ ਤੋਂ ਤੁਸੀਂ 13 ਇੰਚ ਜਾਂ 13.5 ਇੰਚ ਵੀ ਤੀਰਾ ਰੱਖ ਸਕਦੇ ਹੋ, ਪਰ ਮੈਂ ਇਹ 14 ਇੰਚ ਤੀਰਾ ਰੱਖਿਆ। ਨੀਚਿਓਂ ਵੀ ਆਪਾਂ 7 ਇੰਚ ਤੇ ਆਪਾਂ ਨੀਚਿਓਂ ਮੋਢਾ ਜਿਹੜਾ ਕੱਟਾਂਗੇ ਤੇ ਇਹ ਛਾਤੀ ਦਾ ਨਾਪ ਲੈ ਕੇ ਆਪਣਾ 19 ਇੰਚ ਉੱਪਰ ਆਪਣੀ ਫਿਟਿੰਗ ਹੈ ਤੇ 19 ਇੰਚ ਤੇ ਆਪਾਂ ਇਹ ਨਾਪ ਲਵਾਂਗੇ।
9.5 ਇੰਚ ਤੇ ਇਹ ਨਿਸ਼ਾਨ ਲਗਾਵਾਂਗੇ। ਮੋਢੇ ਦਾ ਨਿਸ਼ਾਨ ਆਪਾਂ 7 ਇੰਚ ਤੇ ਰੱਖਿਆ ਹੋਇਆ। ਉੱਪਰੋਂ ਵੀ ਆਪਾਂ 7 ਇੰਚ ਤੇ ਤੀਰੇ ਦੀ ਜਿਹੜੀ ਕਾਟ ਪਾਈ ਹੋਈ ਹੈ, 14 ਇੰਚ ਤੀਰਾ ਰੱਖਿਆ ਹੋਇਆ। ਤੇ ਆਹ ਦੇਖੋ ਜੀ, ਇਹ ਆਪਾਂ 2 ਇੰਚ ਤੇ ਇਸ ਤਰ੍ਹਾਂ ਦੂਜਾ ਨਿਸ਼ਾਨ ਲਗਾਇਆ ਹੋਇਆ ਤੇ ਇੱਥੋਂ ਆਪਾਂ ਇਹ ਮੋਢੇ ਦੀ ਆਪਾਂ ਇਸ ਤਰ੍ਹਾਂ ਗੋਲਾਈ ਬਣਾਵਾਂਗੇ, ਜਿੱਥੇ ਆਪਾਂ 2 ਇੰਚ ਦਾ ਨਿਸ਼ਾਨ ਲਗਾਇਆ ਹੋਇਆ। ਇਸ ਤਰ੍ਹਾਂ ਆਪਾਂ ਮੋਢੇ ਦੀ ਗੋਲਾਈ ਜਿਹੜੀ ਬਣਾ ਲਵਾਂਗੇ। ਆਹ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਕਾਟ ਪਾਉਣੀ ਦੱਸਾਂਗੀ ਮੈਂ। ਇਸ ਤੋਂ ਅੱਗੇ ਆਪਾਂ 1 ਇੰਚ ਤੇ ਇੱਕ ਹੋਰ ਕਾਟ ਪਾਵਾਂਗੇ, ਜਿਹੜੇ ਆਪਾਂ ਅਗਲੇ ਕਮੀਜ਼ ਦੇ ਅਗਲੇ ਪਾਸੇ ਦੀ ਆਪਾਂ ਕਾਟ ਪਾਉਂਦੇ ਆ, ਇਹ ਆਪਾਂ 1 ਇੰਚ ਤੇ ਪਾਵਾਂਗੇ। ਆ ਦੇਖੋ ਜੀ, ਤੇ ਆਪਾਂ ਉੱਪਰ ਵਾਲਾ ਪਹਿਲਾਂ ਕਟਿੰਗ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਤੇ ਹੁਣ ਆਪਾਂ ਅਗਲੇ ਪਾਸੇ ਦੀ ਕਟਿੰਗ ਕਰਾਂਗੇ। ਨੀਚਿਓਂ ਆਪਾਂ ਬੈਕ ਸਾਈਡ ਵਾਲਾ ਕੱਪੜਾ ਕੱਢ ਕੇ ਫਰੰਟ ਵਾਲੇ ਕੱਪੜੇ ਦੀ ਆਪਾਂ ਫਿਰ ਕਟਿੰਗ ਕਰਾਂਗੇ। ਆ ਦੇਖੋ ਜੀ, ਬੈਕ ਸਾਈਡ ਵਾਲਾ ਕੱਪੜਾ ਆਪਾਂ ਨੀਚਿਓਂ ਕੱਢ ਦਾਂਗੇ ਤੇ ਫਰੰਟ ਵਾਲੇ ਦੀ ਫਿਰ ਕਟਿੰਗ ਕਰਾਂਗੇ। ਤੀਰਾ ਮੈਂ 7 ਇੰਚ ਤੇ ਰੱਖਿਆ ਹੋਇਆ, ਕਿਉਂਕਿ ਮੈਨੂੰ ਕੱਪੜਾ ਥੋੜ੍ਹਾ ਜ਼ਿਆਦਾ ਸਿਲਾਈ 'ਚ ਦੇਣ ਦੀ ਆਦਤ ਹੈ। ਜੇਕਰ ਤੁਸੀਂ ਚਾਹੋ ਤਾਂ 13 ਇੰਚ, 13.5 ਇੰਚ ਤੇ ਵੀ ਕਾਟ ਪਾ ਸਕਦੇ ਹੋ। ਆ ਦੇਖੋ ਜੀ, ਹੁਣ ਆਪਾਂ ਅਗਲੇ ਫਰੰਟ ਵਾਲੇ ਕੱਪੜੇ ਦੀ ਵੀ ਇਸ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ। ਆ ਦੇਖੋ ਜੀ, ਬੈਕ ਸਾਈਡ ਵਾਲਾ ਕੱਪੜਾ ਆਪਾਂ ਨੀਚੋਂ ਕੱਢਤਾ ਸੀ ਤੇ ਹੁਣ ਆਪਾਂ ਫਰੰਟ ਵਾਲੇ ਕੱਪੜੇ ਦੀ ਕਟਿੰਗ ਕਰਾਂਗੇ। ਆ ਦੇਖੋ ਜੀ, ਇਹ ਆਪਾਂ 1 ਇੰਚ ਤੇ ਹੀ ਕਟਿੰਗ ਕੀਤੀ ਹੋਈ ਹੈ। 7 ਇੰਚ ਨੀਚੋਂ ਮੋਢਾ ਰੱਖ ਕੇ ਇਸ ਤੋਂ ਅੱਗੇ ਆਪਾਂ ਇਹ ਛਾਤੀ ਦਾ ਨਾਪ ਲਿਆ ਸੀ ਤੇ ਉੱਥੋਂ ਆਪਾਂ 2 ਇੰਚ ਦਾ ਨਿਸ਼ਾਨ ਤੋਂ ਆਪਾਂ ਗੋਲਾਈ ਮੋਢੇ ਦੀ ਲਈ ਹੋਈ ਹੈ। ਹੁਣ ਆਪਾਂ ਆ ਦੇਖੋ ਜੀ, ਇੱਥੇ ਆਪਾਂ 3.5 ਇੰਚ ਤੇ ਨਿਸ਼ਾਨ ਲਗਾਵਾਂਗੇ।
ਤੇ ਇੱਥੋਂ ਆਪਾਂ ਪਲੇਟ ਦਾ ਨਿਸ਼ਾਨ ਲਗਾਵਾਂਗੇ। ਅਗਲੀ ਆਪਾਂ ਪਲੇਟ ਤੇ ਪਲੋਈਆਂ ਕਿਸ ਤਰ੍ਹਾਂ ਪਾਉਣੀਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਨਿਸ਼ਾਨ ਲਗਾਉਣੇ ਨੇ। ਆਹ ਦੇਖੋ ਜੀ, 3.5 ਇੰਚ ਤੇ ਉੱਪਰੋਂ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹ ਨੀਚੇ 11.5 ਤੇ ਆਪਾਂ ਨੀਚੇ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਇੱਥੇ ਆਪਾਂ 11.5 ਇੰਚ ਤੇ ਨਿਸ਼ਾਨ ਲਗਾਵਾਂਗੇ। ਉੱਪਰ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ 11.5 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਗਾ ਲਾਂਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਆਹ ਵਾਲੀ ਸਾਈਡ ਤੋਂ ਵੀ ਆਪਾਂ 3.5 ਇੰਚ ਰੱਖਣਾ ਤੇ ਇਹ ਆਪਣਾ 4 ਆ ਰਿਹਾ, ਇਸ ਲਈ ਆਪਾਂ 3.5 ਇੰਚ ਤੇ ਇੱਥੇ ਨਿਸ਼ਾਨ ਲਗਾ ਲੈਂਦੇ ਹਾਂ। 3.5 ਇੰਚ ਤੇ ਇੱਥੇ ਆਪਾਂ ਨਿਸ਼ਾਨ ਲਗਾ ਕੇ ਜਿਹੜਾ ਆਪਾਂ ਪਹਿਲਾਂ ਨਿਸ਼ਾਨ ਲਗਾਇਆ ਉਹ ਥੋੜ੍ਹਾ ਮਿਟਾ ਦਾਂਗੇ। ਇਹ ਆਪਣਾ ਕੱਪੜਾ ਜਿਹੜਾ ਹੈ ਉਹ 3.5 ਇੰਚ ਤੇ ਹੀ ਆਪਾਂ ਇੱਥੇ ਰੱਖਣਾ। ਆਪਾਂ 3.5 ਇੰਚ ਤੇ ਆਪਾਂ ਇਹ ਪਲੇਟ ਜਿਹੜੇ ਨੇ, ਪਲੇਟ ਦਾ ਨਿਸ਼ਾਨ ਇੱਧਰੋਂ ਪਾਉਣਾ ਤੇ ਉੱਪਰੋਂ ਆਪਾਂ 11.5 ਇੰਚ ਤੇ। ਆਹ ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਪਲੇਟ ਤੇ ਪਲੋਈਆਂ ਜਿਹੜੀਆਂ ਨੇ ਆਪਾਂ ਪਾਵਾਂਗੇ। ਹੁਣ ਆਪਾਂ ਉੱਪਰੋਂ ਮੋਢੇ ਤੋਂ 6.5 ਇੰਚ ਤੇ ਨਿਸ਼ਾਨ ਲਗਾਵਾਂਗੇ। ਆਹ ਦੇਖੋ ਜੀ, ਉੱਪਰੋਂ ਆਪਾਂ ਇੰਚੀ ਟੇਪ ਰੱਖ ਕੇ 6.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਤੇ ਜਿਹੜਾ ਆਪਾਂ ਪਹਿਲਾਂ ਪਲੇਟ ਪਾਇਆ ਸੀ ਉੱਥੇ ਇੰਚੀ ਟੇਪ ਰੱਖ ਕੇ ਆਹ ਵਾਲੇ ਨਿਸ਼ਾਨ ਤੇ ਇੱਥੇ ਆਪਾਂ 2 ਇੰਚ ਤੇ ਨਿਸ਼ਾਨ ਲਗਾਵਾਂਗੇ। ਆ ਦੇਖੋ ਜੀ, 2 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਗਾ ਲਾਂਗੇ। ਆਹ ਵਾਲੇ ਨਿਸ਼ਾਨ ਤੋਂ 2 ਇੰਚ ਉੱਪਰ ਨਿਸ਼ਾਨ ਲਗਾ ਲਾਂਗੇ। ਤੇ ਆਹ ਵਾਲੀ ਹੁਣ ਆਪਾਂ ਇੱਧਰੋਂ 6 ਇੰਚ ਤੇ ਇੱਥੋਂ ਆਪਾਂ ਨਿਸ਼ਾਨ ਲਗਾਵਾਂਗੇ। 6 ਇੰਚ ਤੇ ਇੱਥੇ ਨਿਸ਼ਾਨ ਲਗਾਉਣ ਤੋਂ ਬਾਅਦ ਫਿਰ ਆਪਾਂ ਜਿਹੜਾ ਆਪਾਂ ਪਹਿਲਾਂ ਨਿਸ਼ਾਨ ਲਗਾਇਆ ਉੱਥੇ ਇੰਚੀ ਟੇਪ ਰੱਖ ਕੇ ਇੱਧਰੋਂ ਵੀ ਆਪਾਂ 2 ਇੰਚ ਤੇ ਨਿਸ਼ਾਨ ਲਗਾ ਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸ ਸਾਈਡ ਵੀ ਆਪਾਂ 2 ਇੰਚ ਤੇ ਨਿਸ਼ਾਨ ਲਗਾਵਾਂਗੇ।
ਇਸ ਤਰ੍ਹਾਂ ਆਪਾਂ ਪਲੋਈਆਂ ਦੇ ਨਿਸ਼ਾਨ ਲਗਾਉਣੇ ਨੇ। ਆਹ ਦੇਖੋ ਜੀ, ਇਧਰੋਂ ਵੀ ਆਪਣਾ 2 ਇੰਚ ਹੀ ਆਊਗਾ। ਇਹ ਤਿੰਨਾਂ ਦੀ 2-2 ਇੰਚ ਦੀ ਸਪੇਸ ਹੋਊਗੀ। ਤੇ ਹੁਣ ਆਪਾਂ 7 ਇੰਚ ਤੇ ਪਲੇਟ ਦਾ ਨਿਸ਼ਾਨ ਲਗਾਵਾਂਗੇ। ਆਹ ਵਾਲੀ ਸਾਈਡ ਤੋਂ 3.5 ਇੰਚ, 7 ਇੰਚ ਤੇ ਆਪਾਂ ਇਹ ਨਿਸ਼ਾਨ ਲਗਾ ਲਾਂਗੇ। 7 ਇੰਚ ਤੇ ਇਹ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨ ਨੂੰ ਆਪਾਂ ਮਿਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਨੂੰ ਮਿਲਾ ਲਵਾਂਗੇ। ਇੱਥੇ ਆਪਾਂ ਸੀਨ ਲਗਾਉਣੀ ਹੈ ਬਾਅਦ ਵਿੱਚ। ਇਸ ਨੂੰ ਥੋੜ੍ਹਾ ਡਾਰਕ ਕਰ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਫਰੰਟ ਵਾਲੇ ਕਮੀਜ਼ ਦੀ ਫਰੰਟ ਵਾਲੇ ਪੱਲੇ ਦੀ ਆਪਾਂ ਨਿਸ਼ਾਨ ਜਿਹੜੇ ਪਲੋਈਆਂ ਦੇ ਨਿਸ਼ਾਨ ਤੇ ਆਪਾਂ ਆਹ ਦੇਖੋ ਜੀ, ਇਸ ਤਰ੍ਹਾਂ ਪੈਨ ਰੱਖ ਕੇ ਦੂਜੇ ਪਾਸੇ ਵੀ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਪੈਨ ਨੂੰ ਇਸ ਤਰ੍ਹਾਂ ਰੱਖ ਕੇ ਦੂਜੇ ਪਾਸੇ ਵੀ ਆਪਾਂ ਐਵੇਂ ਨਿਸ਼ਾਨ ਲਗਾ ਲਾਂਗੇ। ਇਸ ਨੂੰ ਥੋੜ੍ਹਾ ਡਾਰਕ ਕਰ ਦਾਂਗੇ ਤੇ ਆਹ ਵਾਲੀ ਸਾਈਡ ਤੋਂ ਵੀ ਆਪਾਂ ਪੈਨ ਰੱਖ ਕੇ ਦੂਜੇ ਪਾਸੇ ਨਿਸ਼ਾਨ ਲਗਾਵਾਂਗੇ। ਤੇ ਇਹ ਪਲੋਈਆਂ ਵਾਲੇ ਨਿਸ਼ਾਨ ਵੀ ਆਪਾਂ ਉਸੇ ਤਰ੍ਹਾਂ ਹੀ ਲਗਾ ਲਾਂਗੇ। ਆਹ ਦੇਖੋ ਜੀ, ਆਹ ਵਾਲੇ ਪਲੋਈਆਂ ਦੇ ਨਿਸ਼ਾਨ ਵੀ ਆਪਾਂ ਇਸੇ ਤਰ੍ਹਾਂ ਹੀ ਲਗਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਇਹ ਨਿਸ਼ਾਨ ਜਿਹੜੇ ਨੇ ਇਹਨਾਂ ਨੂੰ ਗੂੜ੍ਹਾ ਕਰ ਲਾਂਗੇ।
ਆਹ ਵਾਲੇ ਨਿਸ਼ਾਨ ਨੂੰ ਨੀਚੇ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ। ਇਹ ਆਪਣੇ ਪਲੇਟ ਨੇ ਤੇ ਉੱਪਰ ਵਾਲੀਆਂ ਆਪਣੀਆਂ ਪਲੋਈਆਂ। ਜਿਹੜਾ ਆਪਾਂ 6.5 ਇੰਚ ਤੇ ਨਿਸ਼ਾਨ ਲਗਾਇਆ ਸੀ, ਉਹ ਆਪਾਂ ਇਸ ਸਾਈਡ ਵੀ ਲਗਾ ਲਾਂਗੇ। 6.5 ਇੰਚ ਤੇ ਆਪਾਂ ਦੋਨਾਂ ਸਾਈਡਾਂ ਤੇ ਨਿਸ਼ਾਨ ਇਸ ਤਰ੍ਹਾਂ ਲਗਾ ਲਾਂਗੇ ਤੇ ਮੋਢੇ ਵਾਲੀ ਸਾਈਡ ਤੋਂ ਜਿਹੜਾ ਆਪਾਂ 6.5 ਇੰਚ ਤੇ ਨਿਸ਼ਾਨ ਲਗਾਇਆ ਸੀ, ਉਹ ਵੀ ਆਪਾਂ ਇਸ ਸਾਈਡ ਲਗਾ ਲਾਂਗੇ। ਆ ਦੇਖੋ ਜੀ, ਹੁਣ ਆਪਾਂ ਇਹ ਨਿਸ਼ਾਨ ਮਿਲਾ ਦਾਂਗੇ। ਇੱਧਰੋਂ ਵੀ ਆਪਾਂ ਉਸੇ ਤਰ੍ਹਾਂ ਹੀ ਨਿਸ਼ਾਨ ਇੱਕ ਦੂਜੇ ਨਾਲ ਮਿਲਾ ਦਾਂਗੇ। ਇਸ ਨੂੰ ਥੋੜ੍ਹਾ ਡਾਰਕ ਕਰ ਦਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣੇ ਇਹ ਪਲੋਈਆਂ ਦੇ ਨਿਸ਼ਾਨ ਤੇ ਪਲੇਟ ਦੇ ਨਿਸ਼ਾਨ ਆਪਣੇ ਲੱਗ ਚੁੱਕੇ ਨੇ। ਉੱਪਰੋਂ ਆਪਾਂ ਇਹ 11.5 ਇੰਚ ਤੇ ਇਹ ਪਲੇਟ ਰੱਖੇ ਹੋਏ ਸੀ ਤੇ ਪਲੋਈਆਂ ਆਪਾਂ 6.5 6 ਇੰਚ ਤੇ ਪਲੋਈਆਂ ਦੇ ਨਿਸ਼ਾਨ ਰੱਖੇ ਨੇ। ਆ ਦੇਖੋ ਜੀ, ਇਹ ਆਪਣਾ ਬੈਕ ਸਾਈਡ ਵਾਲਾ ਕੱਪੜਾ ਤੇ ਇਹਦੇ ਉੱਪਰ ਆਪਾਂ ਹੁਣ ਫਰੰਟ ਵਾਲਾ ਕੱਪੜਾ ਰੱਖਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਫਰੰਟ ਵਾਲਾ ਕੱਪੜਾ ਆਪਾਂ ਇਸ ਤਰ੍ਹਾਂ ਇਸ ਦੇ ਉੱਪਰ ਰੱਖ ਕੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਬੈਕ ਸਾਈਡ ਵਾਲੇ ਕੱਪੜੇ ਤੇ ਆਪਾਂ ਸਿਰਫ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ ਤੇ ਪਲੋਈਆਂ ਵਾਲੇ ਨਿਸ਼ਾਨ ਸਿਰਫ ਫਰੰਟ ਵਾਲੇ ਕੱਪੜੇ ਤੇ ਹੀ ਲਗਾਵਾਂਗੇ। ਫਰੰਟ ਵਾਲੇ ਕੱਪੜੇ ਤੇ ਆਪਾਂ ਪਲੋਈਆਂ ਤੇ ਪਲੇਟਾਂ ਦੇ ਨਿਸ਼ਾਨ ਲਗਾ ਚੁੱਕੇ ਹਾਂ ਤੇ ਹੁਣ ਆਪਾਂ ਬੈਕ ਸਾਈਡ ਵਾਲੇ ਕੱਪੜੇ ਤੇ ਆਪਾਂ ਇਸ ਤਰ੍ਹਾਂ ਕੱਪੜਾ ਰੱਖ ਕੇ ਤੇ ਆਪਾਂ ਇਹ ਨੀਚੇ ਜਿਹੜਾ ਆਪਾਂ ਬੈਕ ਸਾਈਡ ਵਾਲਾ ਕੱਪੜਾ ਰੱਖਿਆ, ਉਸ ਤੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲਾਂਗੇ। ਆ ਦੇਖੋ ਜੀ, ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਤੇ ਆਹ ਵਾਲੇ ਪਾਸੇ ਵੀ ਆਪਾਂ ਇਸੇ ਤਰ੍ਹਾਂ ਹੀ ਨਿਸ਼ਾਨ ਲਗਾ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਆਪਾਂ ਦੋਨਾਂ ਸਾਈਡਾਂ ਤੇ ਨਿਸ਼ਾਨ ਲਗਾ ਲਾਂਗੇ। ਇਹ ਆਪਣਾ ਬੈਕ ਸਾਈਡ ਵਾਲਾ ਕੱਪੜਾ ਹੈ। ਆਹ ਦੇਖੋ ਜੀ, ਉੱਪਰੋਂ ਆਪਣਾ ਸੇਮ ਉਸੇ ਤਰ੍ਹਾਂ ਹੀ ਆ ਰਿਹਾ 11.5 ਇੰਚ। ਆਹ ਦੇਖੋ ਜੀ, 11.5 ਇੰਚ ਤੇ ਹੀ ਇਹ ਬੈਕ ਸਾਈਡ ਵਾਲਾ ਆਪਣਾ ਨਿਸ਼ਾਨ ਆ ਰਿਹਾ ਤੇ ਆਹ ਵਾਲਾ ਨੀਚੇ ਵਾਲਾ ਪਲੇਟ ਦਾ ਨਿਸ਼ਾਨ ਵੀ ਆਪਣਾ 7 ਇੰਚ ਤੇ ਹੀ ਆ ਰਿਹਾ।
ਇਹ ਆਪਾਂ ਪਲੇਟ 7 ਇੰਚ ਦੇ ਰੱਖੇ ਹੋਏ ਨੇ ਤੇ ਇਧਰੋਂ ਵੀ ਆਪਣਾ 3.5 ਇੰਚ ਤੇ ਆ ਰਿਹਾ। ਆ ਦੇਖੋ ਜੀ, ਇਹ ਆਪਾਂ ਨਾਪ ਕੇ ਨਹੀਂ ਸੀ ਲਿਆ ਹੋਇਆ, ਫਰੰਟ ਵਾਲਾ ਜਿਹੜਾ ਕੱਪੜਾ ਉਹੀ ਆਪਾਂ ਇਸ ਦੇ ਉੱਪਰ ਰੱਖ ਕੇ ਇਹ ਨਾਪ ਲਿਆ ਹੋਇਆ ਸੀ, ਪਰ ਇਹ ਬਿਲਕੁਲ ਸਹੀ ਆ ਰਿਹਾ। 3.5 ਇੰਚ ਤੇ ਹੀ ਇਹ ਜਿਹੜੇ ਪਲੇਟ ਨੇ ਆਪਾਂ ਰੱਖੇ ਹੋਏ ਨੇ ਆਹ ਵਾਲੀ ਸਾਈਡ ਤੋਂ, ਤੇ ਇਹ ਬਿਲਕੁਲ ਸਹੀ ਨਾਪ ਆ ਰਿਹਾ। ਤੇ ਇਹ ਆਪਣਾ ਜਿਹੜਾ ਬੈਕ ਸਾਈਡ ਵਾਲਾ ਗਲਾ ਕੱਟਾਂਗੇ ਆਪਾਂ। ਫਰੰਟ ਵਾਲਾ ਗਲਾ ਤੇ ਆਪਾਂ ਜਦੋਂ ਉਸ ਦੇ ਅੱਗੇ ਆਪਾਂ ਗਲਾ ਲਗਾਵਾਂਗੇ ਤਾਂ ਉਦੋਂ ਹੀ ਉਸ ਦੀ ਕਾਟ ਜਿਹੜੀ ਪਾਵਾਂਗੇ। ਇਹ ਬੈਕ ਸਾਈਡ ਵਾਲਾ ਆਪਾਂ ਗਲਾ ਕੱਟਾਂਗੇ ਪਹਿਲਾਂ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਸਾਈਡ ਆਪਾਂ ਮੋਢੇ ਵਾਲੀ ਸਾਈਡ ਤੋਂ ਅੱਧੇ ਕੁ ਇੰਚ ਦੀ ਆਪਾਂ ਇੱਧਰੋਂ ਕਾਟ ਪਾਵਾਂਗੇ। ਅੱਧੇ ਕੁ ਇੰਚ ਦੀ ਆਪਾਂ ਇਸ ਤਰ੍ਹਾਂ ਕਾਟ ਪਾ ਲਾਂਗੇ, ਅੱਧਾ ਇੰਚ ਦਾ ਜਾਂ ਉਸ ਤੋਂ ਵੀ ਥੋੜ੍ਹੀ ਜਿਹੀ ਘੱਟ। ਇਹ ਮਾੜੀ ਜਿਹੀ ਆਪਾਂ ਕਾਟ ਪਾਉਣੀ ਹੁੰਦੀ ਉੱਪਰੋਂ। ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਇਸ ਨੂੰ ਆਪਾਂ ਇਸ ਤਰ੍ਹਾਂ ਕੱਟਾਂਗੇ ਤੇ ਇਹ ਆਪਣੀ ਅੱਧੇ ਕੁ ਇੰਚ ਦੀ ਆਪਣੀ ਕਾਟ ਪਾਊਗੀ ਇੱਧਰੋਂ ਵੀ, ਤੇ ਆਪਾਂ ਦੂਜੇ ਫਰੰਟ ਵਾਲੇ ਦੇ ਵੀ ਆਪਾਂ ਜਦੋਂ ਗਲਾ ਬਣਾਵਾਂਗੇ ਉਦੋਂ ਕੱਟਾਂਗੇ। ਤੇ ਹੁਣ ਆਪਾਂ ਬੈਕ ਸਾਈਡ ਵਾਲਾ ਗਲਾ ਕੱਟਦੇ ਹਾਂ। ਆਹ ਦੇਖੋ ਜੀ, 3 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ। 3 ਇੰਚ ਤੇ ਇੱਥੇ ਨਿਸ਼ਾਨ ਲਗਾਉਣ ਤੋਂ ਬਾਅਦ ਨੀਚੇ ਆਪਾਂ 6 ਇੰਚ ਤੇ ਨਿਸ਼ਾਨ ਲਗਾਵਾਂਗੇ। 6 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਨਿਸ਼ਾਨ ਆਪਾਂ ਮਿਲਾ ਦਾਂਗੇ। ਬਾਅਦ ਵਿੱਚ ਆਪਾਂ ਇਸ ਦੀ ਗਲਾਈ ਬਣਾਵਾਂਗੇ ਇਸ ਤਰ੍ਹਾਂ। ਗਲਾਈ ਬਣਾਉਣ ਤੋਂ ਬਾਅਦ ਆਪਾਂ ਇਸ ਨੂੰ ਕੱਟਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਦੀ ਗਲਾਈ ਬਣਾਉਣ ਤੋਂ ਬਾਅਦ ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਇਹ ਆਪਣਾ ਫਰੰਟ ਸਾਈਡ ਵਾਲਾ ਕੱਪੜਾ ਤੇ ਇੱਥੇ ਆਪਾਂ ਹੁਣ ਉੱਪਰ ਵਾਲੀ ਕਾਟ ਪਾਵਾਂਗੇ, ਨਿਸ਼ਾਨ ਲਗਾਵਾਂਗੇ ਸਭ ਤੋਂ ਪਹਿਲਾਂ ਅੱਧਾ ਕੁ ਇੰਚ। ਇਹ ਆਪਣਾ ਫਰੰਟ ਵਾਲਾ ਕਮੀਜ਼ ਹੈ, ਫਰੰਟ ਵਾਲਾ ਕੱਪੜਾ, ਤੇ ਇਹ ਵੀ ਆਪਾਂ ਇੱਥੇ ਅੱਧੇ ਕੁ ਇੰਚ ਦੀ ਕਾਟ ਪਾਵਾਂਗੇ ਮੋਢੇ ਤੋਂ। ਆਹ ਦੇਖੋ ਜੀ, ਅੱਧੇ ਕੁ ਇੰਚ ਦੀ ਇੱਥੇ ਵੀ ਆਪਾਂ ਕਾਟ ਪਾ ਲਾਂਗੇ। ਪਹਿਲਾਂ ਆਪਾਂ ਬੈਕ ਸਾਈਡ ਵਾਲੇ ਕੱਪੜੇ ਦੀ ਕਾਟ ਪਾ ਚੁੱਕੇ ਹਾਂ ਤੇ ਗਲਾ ਵੀ ਆਪਾਂ ਕੱਟ ਲਿਆ, ਤੇ ਹੁਣ ਆਪਾਂ ਇਹ ਅੱਧੇ ਕੁ ਇੰਚ ਦੀ ਕਾਟ ਪਾ ਲਾਂਗੇ ਉੱਪਰੋਂ। ਤੇ ਗਲੇ ਦੀ ਕਟਿੰਗ ਜਿਹੜੀ ਹੈ ਉਹ ਆਪਾਂ ਜਦੋਂ ਆਪਾਂ ਗਲਾ ਅਟੈਚ ਕਰਾਂਗੇ ਨਾਲ, ਜਦੋਂ ਸਟਿਚ ਕਰਾਂਗੇ ਉਦੋਂ ਆਪਾਂ ਕਟਿੰਗ ਕਰਾਂਗੇ ਫਰੰਟ ਵਾਲੇ ਗਲੇ ਦੀ।
ਆ ਦੇਖੋ ਜੀ, ਫਰੰਟ ਵਾਲੇ ਗਲੇ ਦੀ ਆਪਾਂ ਕਟਿੰਗ ਜਦੋਂ ਆਪਾਂ ਗਲਾ ਨਾਲ ਅਟੈਚ ਕਰਕੇ ਸਟਿਚ ਕਰਾਂਗੇ, ਉਦੋਂ ਆਪਾਂ ਇਸ ਦੀ ਕਟਿੰਗ ਕਰਕੇ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਆਪਾਂ ਇਹ ਗਲੇ ਦੀ, ਫਰੰਟ ਵਾਲੇ ਗਲੇ ਦੀ ਕਟਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਸਟਿਚ ਕਰਨਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵਿੱਚ ਨਿਸ਼ਾਨ ਲਗਾ ਕੇ। ਆ ਦੇਖੋ ਜੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ kmeej di cuting ਕੀਤੀ ਹੋਈ ਹੈ। ਪਲੇਟ ਤੇ ਪਲੋਈਆਂ ਦੇ ਨਿਸ਼ਾਨ ਆਪਾਂ ਲਗਾ ਚੁੱਕੇ ਹਾਂ। ਕਮਰ ਤੇ ਹਿੱਪ ਦਾ ਨਿਸ਼ਾਨ ਆਪਾਂ ਬਾਅਦ ਵਿੱਚ ਅਗਲੀ ਵੀਡੀਓ ਵਿੱਚ ਲਾਵਾਂਗੇ, ਨਾਲੇ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਕਮੀਜ਼ ਇਹ ਕੱਟ ਕੇ ਤਿਆਰ ਕੀਤਾ ਹੋਇਆ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।